Hallelujah, praise the Lord. ਸੋ ਅੱਜ ਦੱਸ ਦਈਏ ਕਿ ਫਿਰ ਲਾਈਵ ਤੁਹਾਡੇ ਨਾਲ ਹੋ ਚੁੱਕੇ ਹਾਂ। ਸੋ ਪੰਜਾਬ ਰਾਜ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਸਾਹਿਬ ਪਹੁੰਚ ਚੁੱਕੇ ਨੇ ਜਲੰਧਰ ਦੇ ਵਿੱਚ ਪ੍ਰਸ਼ਾਸਨ ਨਾਲ ਮੀਟਿੰਗ ਕਰਨ ਦੇ ਲਈ। ਸੋ ਲਾਈਵ ਨਾਲ ਦੇ ਨਾਲ ਸ਼ੇਅਰ ਜ਼ਰੂਰ ਕਰਦੇ ਜਾਓ ਜੀ। ਸੋ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਦੇ ਵਿੱਚ।
ਭਾਜੀ, ਪਿੱਛੇ ਕਰੋ, ਗੱਡੀ ਮੋੜਨੀ ਆ।
ਸੋ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਦੇ ਵਿੱਚ, ਨਾਲ ਦੀ ਨਾਲ ਲਾਈਵ ਸ਼ੇਅਰ ਜ਼ਰੂਰ ਕਰਦੇ ਜਾਓ ਜੀ। ਤੁਸੀਂ ਦੇਖ ਰਹੇ ਹੋ ਸਵਾਗਤ ਕਰਨ ਦੇ ਲਈ ਏਡੀਸੀ ਸਾਹਿਬ ਜਲੰਧਰ ਦੇ, ਐਸਪੀ ਜਲੰਧਰ ਦੇ, ਸੋ ਹੋਰ ਵੀ ਪੁਲਿਸ ਪ੍ਰਸ਼ਾਸਨ ਦੇ ਅਫਸਰ ਸਵਾਗਤ ਕਰਨ ਦੇ ਲਈ ਪਹੁੰਚੇ ਨੇ। ਪੰਜਾਬ ਦੇ ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਪ੍ਰਸ਼ਾਸਨ ਨਾਲ ਮੀਟਿੰਗ ਕੀਤੀ ਜਾਂਦੀ ਹੈ। ਸੋ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਜਾਂਦੀਆਂ, ਚੇਅਰਮੈਨ ਸਾਹਿਬ ਨੂੰ ਸੁਣੀਆਂ ਜਾਂਦੀਆਂ। ਸੋ ਉਸੇ ਨੂੰ ਲੈ ਕੇ ਅੱਜ ਫਿਰ ਜਲੰਧਰ ਦੇ ਵਿੱਚ ਮੀਟਿੰਗ ਆ। ਮੈਂ ਚਾਹੁੰਦਾ ਕਿ ਨਾਲ ਦੀ ਨਾਲ ਲਾਈਵ ਨੂੰ ਸ਼ੇਅਰ ਕਰਦੇ ਜਾਓ ਤਾਂ ਕਿ ਲੋਕ ਜੁਆਇਨ ਕਰ ਸਕਣ।
ਸਾਡੇ ਚੇਅਰਮੈਨ ਮਿਨੋਰਟੀ ਕਮਿਸ਼ਨ ਤੋਂ ਸ਼੍ਰੀ ਜਤਿੰਦਰ ਮਸੀਹ ਗੌਰਵ ਜੀ ਆ ਗਏ ਨੇ। ਸੋ ਸਾਰਿਆਂ ਵੱਲੋਂ ਉਹਨਾਂ ਦਾ
ਬੇਨਤੀ ਕਰਨਾ ਚਾਹਾਂਗੇ ਖਾਸ ਕਰਕੇ ਸਾਡੇ ਚੇਅਰਮੈਨ ਸਾਹਿਬ ਨੂੰ ਕਿ ਉਹਦੇ ਵਿੱਚ ਸਾਨੂੰ ਪ੍ਰਸ਼ਾਸਨ ਦਾ ਸਹਿਯੋਗ ਸਾਨੂੰ ਚਾਹੀਦਾ। ਜਿਵੇਂ ਹਰ ਵਾਰ ਅਸੀਂ ਪ੍ਰਸ਼ਾਸਨ ਐਪਲੀਕੇਸ਼ਨ ਦਿੰਦੇ ਹਾਂ, ਸੋ ਸਾਨੂੰ ਬਾਥਰੂਮ ਦੀ ਸਮੱਸਿਆ ਆਉਂਦੀ, ਖਾਣੇ ਦੀ ਸਮੱਸਿਆ ਆਉਂਦੀਆਂ ਨੇ ਔਰ ਸਾਡੇ ਲਈ ਪਾਣੀ ਦੀ ਸਮੱਸਿਆ ਹੋ ਜਾਂਦੀ ਸਾਡੇ ਕੋਲ ਟੈਂਕਰ ਅਵੇਲੇਬਲ ਨਹੀਂ ਹੁੰਦੇ, ਪਾਣੀ ਦੀ ਸਮੱਸਿਆ ਹੁੰਦੀ ਤੇ ਪਬਲਿਕ ਬਾਥਰੂਮ ਦੀ ਸਮੱਸਿਆ ਹੁੰਦੀ ਹੈ। ਸੋ ਮੇਰੀ ਬੇਨਤੀ ਹੈ ਕਿ ਇਸ ਪਰ ਜ਼ਰੂਰ ਅਸੀਂ ਕੰਪਨੀ ਬਾਗ ਤੋਂ ਸ਼ੁਰੂ ਕਰਦੇ ਹਾਂ। ਸਾਡਾ ਹਰ ਵਾਰ ਪ੍ਰੋਗਰਾਮ ਜਿਹੜਾ ਕੰਪਨੀ ਬਾਗ ਦੇ ਉੱਤੇ ਜਿਹੜਾ ਉੱਪਰ ਇੱਕ ਛੱਤ ਉੱਤੇ ਅਸੀਂ ਕਰਦੇ ਹਾਂ, ਲੇਕਿਨ ਇਸ ਵਾਰ ਉੱਤੇ ਕੰਮ ਚੱਲਦਾ ਪਿਆ। ਸੋ ਅਸੀਂ ਤੁਹਾਡੇ ਅੱਗੇ ਬੇਨਤੀ ਕਰਦੇ ਹਾਂ ਔਰ ਚਾਹੁੰਦੇ ਕਿ ਜ਼ਰੂਰ ਤੁਸੀਂ ਇਹਦੇ ਕਰਕੇ ਅਸੀਂ ਇਸ ਵਾਰ ਰੋਡ ਦੇ ਉੱਤੇ ਅਸੀਂ ਜੋ ਕੰਪਨੀ ਬਾਗ ਦੇ ਰੈੱਡ ਲਾਈਟ ਤੇ ਜੋ ਲਵਕੁਸ਼ ਚੌਂਕ ਦੀ ਜਿਹੜਾ ਰੋਡ ਹੈ, ਉਸ ਤੇ ਰੋਡ ਦੇ ਉੱਤੇ ਅਸੀਂ ਇਸ ਵਾਰ ਆਪਣਾ ਪ੍ਰੋਗਰਾਮ ਕਰਨਾ ਚਾਹੁੰਦੇ ਹਾਂ। ਔਰ ਜਿਹੜਾ ਪ੍ਰੋਗਰਾਮ ਹੈ ਉਹ 11 ਵਜੇ ਤੋਂ 2 ਵਜੇ ਤੱਕ ਹੋਵੇਗਾ। ਉਸ ਤੋਂ ਬਾਅਦ ਅਸੀਂ ਜੋ ਹੈ ਸਾਡੀ ਸ਼ੋਭਾ ਯਾਤਰਾ ਸਮਾਪਨ ਜਿਹੜੀ ਉਹ ਪਟੇਲ ਚੌਂਕ ਤੋਂ ਹੋਵੇਗੀ। ਸੋ ਅਸੀਂ ਤੁਹਾਡੇ ਅੱਗੇ ਬੇਨਤੀ ਕਰਦੇ ਹਾਂ ਕਿ ਪ੍ਰਸ਼ਾਸਨ ਸਾਡਾ ਪੂਰੀ ਤਰੀਕੇ ਨਾਲ ਉਹਦਾ ਸਹਿਯੋਗ ਕਰੇ ਔਰ ਕਿਸੇ ਪ੍ਰਕਾਰ ਦੀ ਸਾਨੂੰ ਪ੍ਰੋਬਲਮ ਨਾ ਹੋਵੇ।
ਦੋ ਤੁਸੀਂ ਲੈਟਰ ਦਿਓ ਮੈਨੂੰ, ਮੈਂ ਕੋਈ ਪ੍ਰੋਬਲਮ।
ਔਰ ਨਾਲ ਨਾਲ ਇੱਕ ਬੇਨਤੀ ਹੋਰ ਕਰਨਾ ਚਾਹੂੰਗਾ ਕਿ ਜਿਵੇਂ ਸਾਡਾ ਕ੍ਰਿਸਮਸ ਆ ਰਿਹਾ ਹੈ, ਸੋ ਕ੍ਰਿਸਮਸ ਦੇ ਉੱਤੇ ਹਰ ਇੱਕ ਪਾਸਟਰਸ ਆਪਣੇ, ਕਿਸੇ ਕੋਲ ਚਰਚ ਨਹੀਂ ਹੈ, ਜਗ੍ਹਾ ਨਹੀਂ ਹੁੰਦੀ, ਤਾਂ ਉਹ ਆਪਣੀ ਗਲੀ ਮੁਹੱਲੇ ਦੇ ਵਿੱਚ ਆਪਣੇ ਪ੍ਰੋਗਰਾਮ ਕਰਦੇ ਨੇ, ਜਿਹਦੇ ਕਰਕੇ ਬਹੁਤ ਸਾਰੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ, ਬੜੇ ਲੋਕ ਵਿਰੋਧ ਕਰਦੇ ਆ। ਔਰ ਕਈ ਵਾਰ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਲੇਕਿਨ ਪ੍ਰਸ਼ਾਸਨ ਕਈ ਵਾਰ ਉਸ ਚੀਜ਼ ਨੂੰ ਲਾਈਟਲੀ ਲੈ ਲੈਂਦੇ ਨੇ ਔਰ ਹਰ ਇੱਕ ਪਾਸਟਰ ਨੂੰ ਚੀਜ਼ ਦਾ ਸਾਹਮਣਾ ਕਰਨਾ ਪੈਂਦਾ ਹੈ। ਮੈਂ ਬੇਨਤੀ ਕਰਾਂਗਾ ਕਿ ਜਦੋਂ ਵੀ ਸਾਡੇ ਪ੍ਰੋਗਰਾਮ ਹੋਣ ਜਿਹੜੇ ਕ੍ਰਿਸਮਸ ਦੇ ਆਣੇ, ਤਾਂ ਉਹਦੇ ਵਿੱਚ ਜ਼ਰੂਰ ਜੇ ਸਾਡੀ ਪ੍ਰਸ਼ਾਸਨ 100% ਸਾਡੀ ਮਦਦ ਕਰੇ ਔਰ ਆਪਣੇ ਮੁਲਾਜ਼ਮ ਜਿਹੜਾ ਉੱਥੇ ਭੇਜਣ। ਔਰ ਨਾਲੇ ਨਾਲ 22 ਤਰੀਕ ਦਾ ਚਿਗੱਟੀ ਦੇ ਵਿੱਚ ਪਾਸਟਰ ਜਸਪਾਲ ਜੀ, ਉਹ ਵੀ ਆਪਣੀ ਸ਼ੋਭਾ ਯਾਤਰਾ ਕੱਢਦੇ ਨੇ, ਸੋ ਜ਼ਰੂਰ ਉਹਦੇ ਵਿੱਚ ਵੀ ਪ੍ਰਸ਼ਾਸਨ ਦਾ ਜਿਹੜਾ ਪੂਰਾ ਪੂਰਾ ਸਾਨੂੰ ਸਹਿਯੋਗ ਚਾਹੀਦਾ।
ਕਿੰਨੀ ਤਰੀਕ ਨੂੰ ਸ਼ੋਭਾ ਯਾਤਰਾ ਤੁਹਾਡੀ?
ਸਾਡੀ 18 ਦਸੰਬਰ। ਇਸ ਤੋਂ ਬਾਅਦ ਸਾਡੇ ਵਿੱਚ
ਇੱਕ ਫਰਕ ਹੈ ਜੀ।
ਠੀਕ ਹੈ ਜੀ, ਕਰ।
ਅੱਛਾ ਮੈਡਮ, ਜਲੰਧਰ ਦੇ ਵਿੱਚ ਇੱਕ ਸ਼ੋਭਾ ਯਾਤਰਾ ਵਾ, ਕ੍ਰਿਸਚੀਅਨ ਪਾਸਟਰ ਐਸੋਸੀਏਸ਼ਨ ਔਰ ਯੂਪੀਏ।
ਯੂਨਾਈਟਿਡ ਪਾਸਟਰ ਐਸੋਸੀਏਸ਼ਨ, ਸਾਰੀ ਜਿੰਨੀ ਵੀ ਸਮੂਹ
ਹਾਂ, ਜਿੰਨੀਆਂ ਸਮੂਹ ਜਥੇਬੰਦੀਆਂ ਵਾ, ਇਕੱਠੇ ਰਲ ਕੇ ਇੱਕ ਸ਼ੋਭਾ ਯਾਤਰਾ ਕਰ ਰਹੇ ਆ ਜੀ 18 ਤਰੀਕ ਨੂੰ। ਤੇ ਕੰਪਨੀ ਬਾਗ ਦੇ ਬਾਹਰ ਇੱਕ ਉਹਦੇ ਲਵ ਕੁਸ਼ ਚੌਕ ਦੇ ਵਿੱਚ ਆਪਣਾ ਪ੍ਰੋਗਰਾਮ ਕਰਨਾ।
ਰੋਡ ਦੇ ਉੱਤੇ ਟੈਂਟ।
ਰੋਡ ਦੇ ਉੱਪਰ। ਇਹਦੀ ਇਹਨਾਂ ਨੂੰ ਪਰਮਿਸ਼ਨ ਦਿੱਤੀ ਜਾਵੇ। ਔਰ ਮੈਂ ਜਲੰਧਰ ਪੁਲਿਸ ਪ੍ਰਸ਼ਾਸਨ ਨੂੰ, ਸਿਟੀ ਵਾਲਿਆਂ ਨੂੰ ਬੇਨਤੀ ਕਰਦਾ ਵੀ ਇਹਨਾਂ ਨੂੰ ਸਿਕਿਉਰਿਟੀ ਵੀ ਪ੍ਰੋਵਾਈਡ ਕਰਵਾਈ ਜਾਵੇ। ਔਰ ਇੱਕ ਬਹੁਤ ਵੱਡੀ ਸ਼ੋਭਾ ਯਾਤਰਾ ਜਿਹੜੀ ਆ, ਹਰ ਸਾਲ ਦੀ ਤਰ੍ਹਾਂ ਖਾਂਬਰਾ ਦੇ ਵਿੱਚ ਜਿਹੜੀ ਨਿਕਲਦੀ ਆ, 19 ਤਰੀਕ ਨੂੰ ਹੋ ਰਹੀ ਆ। ਉਹਦੀ ਲੈਟਰ ਤੁਹਾਨੂੰ ਵਿੱਕੀ ਗੋਲਡ ਜੀ ਦੇ ਦੇਣਗੇ ਤੇ ਉਹਦਾ ਵੀ ਜਿਹੜਾ ਪ੍ਰੋਪਰ ਤਰੀਕੇ ਨਾਲ ਜਿਹੜੇ ਇੰਤਜ਼ਾਮ ਹੈ ਸਾਰੇ ਕਰਵਾ ਦਿੱਤੇ ਜਾਣ। ਡੀਓ ਸਾਹਿਬ, ਇਹ ਕਾਫੀ ਦੇਰ ਦਾ ਇਹਨਾਂ ਦਾ ਕੰਮ ਰੁਕਿਆ। ਮੇਰੇ ਕੋਲ ਪਿਛਲੇ ਦਿਨਾਂ ਦੇ ਵਿੱਚ ਵੀ ਆਏ ਸੀ, ਕਹਿੰਦੇ 20-25 ਸਾਲ ਹੋ ਗਏ ਆ ਸਾਨੂੰ ਜਿਹੜਾ ਵਾ ਸਫ਼ਰ ਕਰਦੇ ਹੋਏ, ਤੇ ਮੈਂ ਚਾਹੁੰਦਾ ਵੀ ਇਹਨਾਂ ਦੀ ਸੁਣਵਾਈ ਕੀਤੀ ਜਾਵੇ ਜਲਦ ਤੋਂ ਜਲਦ। ਸਾਡਾ ਜਿਹੜਾ ਮੁਸਲਮਾਨ ਭਾਈਚਾਰਾ ਹੈਗਾ, ਇਹਨਾਂ ਦਾ ਕੰਮ ਕਰਕੇ ਮਿਨੋਰਿਟੀ ਸਟੇਟਸ ਇਹਨਾਂ ਸਕੂਲ ਨੂੰ ਦਿੱਤਾ ਜਾਵੇ।
ਸਰ, ਇਹ ਜਿਸ ਦਿਨ ਹੀ ਸਾਨੂੰ ਭੇਜ ਦੇਣਗੇ, ਅਸੀਂ ਸੇਮ ਡੇ ਹੀ ਡਿਪਾਰਟਮੈਂਟ ਨੂੰ ਸਰ ਭੇਜ ਦਾਂਗੇ।
ਕੋਈ ਟਾਈਮ ਬਾਉਂਡ ਕਰੋ, ਤੁਸੀਂ ਕਿੰਨੇ ਦੇਰ ਤੱਕ ਕਰੋਗੇ?
ਇਹ ਸਰ ਸਾਨੂੰ ਕੱਲ੍ਹ ਦੇ ਦਿਨ, ਅਸੀਂ ਕੱਲ੍ਹ ਹੀ ਭੇਜ ਦਾਂਗੇ ਜੀ ਡਿਪਾਰਟਮੈਂਟ।
ਦੱਸੋ ਮੌਲਾਨਾ ਸਾਹਿਬ, ਤੁਸੀਂ ਕਰੋ ਦੋਗੇ ਇਹਨਾਂ ਨੂੰ ਡਾਕੂਮੈਂਟ?
ਸਰ, ਇਹ ਕੱਲ੍ਹ ਭੇਜ ਦਾਂਗੇ, ਕੱਲ੍ਹ ਭੇਜ ਦਾਂਗੇ ਉੱਪਰ।
ਕਿਹੜੇ ਕਿਹੜੇ ਡਾਕੂਮੈਂਟ ਚਾਹੀਦੇ ਆ ਤੁਹਾਨੂੰ?
ਡਾਕੂਮੈਂਟਸ ਹੈਗੇ ਸਾਡੇ ਕੋਲ, ਪਰ ਇਹ ਜਿਹੜੇ ਹੁੰਦੇ ਨਾ ਰੀਨਿਊ ਹੁੰਦੇ, ਉਹ ਰੀਨਿਊ ਸੈਪਰੇਟ ਹੁੰਦੇ, ਉਹ ਆਪਾਂ ਦਿੱਤੇ ਆ, ਪਰ ਉਹ ਜਿਹੜੇ ਰੀਨਿਊ ਵਾਲੇ ਨਿਊ ਲੈਣੇ ਸੀ, ਉਹ ਨਹੀਂ ਹੈ।
ਆਨਰੇਬਲ ਸਰ, ਇਹਦੇ ਜਿਸ ਤਰ੍ਹਾਂ ਬਿਲਡਿੰਗ ਸੇਫਟੀ ਦਾ, ਫਾਇਰ ਸੇਫਟੀ ਦਾ, CLU, ਉਹ ਡਾਕੂਮੈਂਟਸ ਡਿਫਰੈਂਟ ਡਿਪਾਰਟਮੈਂਟ ਵੱਲੋਂ ਜਾਰੀ ਹੁੰਦੇ ਨੇ। ਜਦੋਂ ਦੇਣਗੇ ਅਸੀਂ ਸੇਮ ਡੇ ਉੱਪਰ ਭੇਜ ਦਾਂਗੇ।
ਚਲੋ, ਤੁਸੀਂ ਇਹਨਾਂ ਨਾਲ ਗੱਲ ਕਰ ਲਓ ਬੈਠ ਕੇ, ਜਿਹੜੇ ਵੀ ਕੋਈ ਰਿਕੁਆਇਰਮੈਂਟਸ ਹੈਗੀਆਂ ਤੁਸੀਂ ਪੂਰੀਆਂ ਕਰ ਲਓ ਔਰ ਜਲਦ ਤੋਂ ਜਲਦ ਇਹ ਸਾਡੇ ਜਿਹੜਾ ਮੁਸਲਿਮ ਭਾਈਚਾਰਾ ਵਾ, ਇਹਨਾਂ ਦਾ ਕੰਮ ਕਰ ਲਓ।
ਮੈਂ ਐਪਲੀਕੇਸ਼ਨ ਲਿਖੀ ਆ। ਇਹਦੇ ਵਿੱਚ ਕਾਫੀ ਸਮੇਂ ਤੋਂ, 30-35 ਸਾਲ ਤੋਂ ਮੈਂ ਪਾਸਟਰ ਸੇਵਾ ਚਰਚ 'ਚ ਕਰ ਰਿਹਾ ਹਾਂ, ਔਰ ਕਾਫੀ ਸਮੇਂ ਤੋਂ ਸਾਡੀ ਉਸ ਜਗ੍ਹਾ ਦੇ ਉੱਤੇ ਕਾਫੀ ਜਿਹੜੀਆਂ ਮੁਰਦੇ ਜਦੋਂ ਹੁੰਦੇ ਆ, ਉੱਥੇ ਦਫਨਾਏ ਜਾਂਦੇ ਆ, ਔਰ ਹੁਣ ਆ ਕੇ ਉਹਨਾਂ ਨੇ ਉਸ ਜਗ੍ਹਾ ਦੇ ਉੱਤੇ ਰੁਕਾਵਟ ਕਰ ਦਿੱਤੀ ਹੈ। ਔਰ ਕਈ ਸ਼ਰਾਰਤੀ ਲੋਕ ਉਹ ਜਗ੍ਹਾ ਜਦੋਂ ਸਾਡੇ ਕੋਈ ਡੈੱਡ ਬੋਡੀ ਲੈ ਕੇ ਜਾਂਦੇ ਆ, ਉੱਥੇ ਉਹ ਗੜਬੜ ਕਰ ਦਿੰਦੇ। ਇਸ ਕਰਕੇ ਉਹ ਸਾਡੀ ਜਗ੍ਹਾ ਆ ਕਾਫੀ ਪਿਛਲੇ ਬੰਨੇ ਜਿਹੜੀ ਕਾਫੀ ਜਗ੍ਹਾ ਹੈ, ਸਰਕਾਰੀ ਜਗ੍ਹਾ ਹੈ, ਤੇ ਅਸੀਂ ਰਿਕੁਐਸਟ ਕਰਦੇ ਕਿ ਜਿਹੜੀ ਸਾਡੀ ਅਲੱਗ ਜਿਹੜੀ ਜਗ੍ਹਾ ਹੈ, ਉਹ ਸਾਡੀ ਵੱਖਰੀ ਕੀਤੀ ਜਾਵੇ ਔਰ ਅਸੀਂ ਆਪਣੇ ਤਰੀਕੇ ਦੇ ਨਾਲ ਉਹਨਾਂ ਦਾ ਜਨਾਜ਼ਾ ਕੀਤਾ ਜਾਵੇ।
ਨਹੀਂ, ਉਹ ਤੁਹਾਡਾ ਕਬਰਿਸਤਾਨ ਹੈ ਜਾਂ ਕੀ ਹੈ ਉਹ?
ਲਾਗੇ ਸ਼ਮਸ਼ਾਨ ਘਾਟ, ਉਹਦੇ ਨਾਲ ਹੀ ਕਬਰਸਤਾਨ।
ਅੱਛਾ ਜੀ, ਕਾਗਜ਼ਾਂ 'ਚ ਬੋਲਦਾ ਕਬਰਸਤਾਨ?
ਹਾਂਜੀ, ਬੋਲਦਾ।
ਓਕੇ, ਲਿਆਓ ਜੀ 2 ਮਿੰਟ।
ਮੈਨੂੰ ਬੇਨਤੀ ਹੈ ਕਿ ਤੁਸੀਂ ਨਾ ਇਹਨੂੰ ਕਬਰਿਸਤਾਨ ਜਿਹੜਾ ਆਪਣਾ ਹੈਗਾ ਉੱਥੇ ਉਹਦੀ ਸੁੰਦਰੀਕਰਨ ਕਰਕੇ ਚਾਰ ਦੀਵਾਰੀ ਕਰਾ ਦਿਓ ਜੀ ਇਹਨਾਂ ਨੂੰ। ਹਾਂਜੀ, ਤੁਸੀਂ ਮੈਡਮ ਏਡੀਸੀ ਸਾਹਿਬ ਨੂੰ ਮਿਲ ਲਓ, ਠੀਕ ਹੈ? ਇਹ ਕਦੋਂ ਮਿਲਣੀ ਤੁਹਾਨੂੰ? ਓਕੇ, ਤੁਸੀਂ ਕੱਲ ਏਡੀਸੀ ਮੈਮ ਸਰ ਮੈਡਮ ਨੇ ਏਡੀਸੀ ਮੈਡਮ ਕੱਲ ਉਹਨਾਂ ਨੂੰ ਮਿਲ ਲਿਓ, ਠੀਕ ਹੈ ਜੀ?
ਕਰਕੇ ਉੱਥੇ ਬੜੀ ਭੱਦੀ ਸ਼ਬਦਾਵਲੀ ਯੂਜ਼ ਕੀਤੀ ਗਈ, 25-25 ਲੱਖ ਦੀ ਦੇ ਕੇ ਗੱਲਾਂ ਹੋ ਰਹੀਆਂ ਆ। ਪਲੱਸ ਇੱਕ ਵੀਡੀਓ ਹੈ ਜਿਹਦੇ ਵਿੱਚ ਕਹਿ ਰਿਹਾ ਜਿਹੜਾ 13 ਸਾਲ ਦੇ ਬੱਚੇ ਨਾਲ ਰੇਪ ਹੋਇਆ ਸੀ ਔਰ ਉਸ ਨੂੰ ਕਿਹਾ ਜਾ ਰਿਹਾ ਕਿ ਉਹ ਜਿਹੜਾ ਸਿੱਖ ਭਾਈਚਾਰੇ ਦਾ ਨਹੀਂ ਸੀ, ਉਹਨੂੰ ਸਿੱਖ ਭਾਈਚਾਰਾ ਰੂਪ ਦੇ ਕੇ, ਲੇਕਿਨ ਉਹ ਖਾਂਬੜਾ ਚਰਚ ਜਾਂਦਾ ਸੀ ਤੇ ਉੱਥੇ ਜਾ ਕੇ ਇਹ ਕ੍ਰਿਸਚਨ ਬਣਦਾ ਹੈਗਾ।
ਦੇਖੋ, ਮੈਂ ਪਹਿਲਾਂ ਵੀ ਆਪਣੀ ਮੀਟਿੰਗ ਤੁਹਾਨੂੰ ਦੱਸਿਆ ਵਾ ਵੀ ਮਨੋਜ ਇਸ ਦੇ ਨਾਲ ਕੋਈ ਵੀ ਅਗਰ ਕੋਈ ਜ਼ਿਆਦਤੀ ਕਰੇਗਾ ਜਾਂ ਕੋਈ ਧੱਕਾ ਕਰੇਗਾ, ਉਹ ਕਦੇ ਬਰਦਾਸ਼ਤ ਨਹੀਂ ਕੀਤਾ ਜਾਊਗਾ। ਪੰਜਾਬ ਸਰਕਾਰ ਨੇ ਔਰ ਸੰਵਿਧਾਨ ਨੇ ਕਮਿਸ਼ਨ ਨੂੰ ਤਾਂ ਹੀ ਬਣਾਇਆ ਸੀ, ਮਿਨੋਰਟੀ ਕਮਿਸ਼ਨ ਨੂੰ, ਵੀ ਆਪਣੀ ਭਾਈਚਾਰੇ ਦੀ ਜਿਹੜੀ ਹੈ ਰਖਵਾਲੀ ਕੀਤੀ ਜਾਵੇ। ਸੋ ਮੈਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਮੇਰੇ ਨਾਲ ਜੁਆਇੰਟ ਸੀਪੀ ਸਾਹਿਬ ਬੈਠੇ ਨੇ। ਮੈਂ ਇਹਨਾਂ ਨੂੰ ਜਿਹੜੇ ਆ ਆਦੇਸ਼ ਦੇ ਰਿਹਾ ਵੀ ਇਹ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਇਹਨਾਂ ਦੇ ਕਰਕੇ ਉੱਪਰ ਜਲਦ ਤੋਂ ਜਲਦ ਜਿਹੜਾ ਦੱਸਣਗੇ। ਸ਼ਰਮਾ ਸਾਹਿਬ, ਤੁਸੀਂ ਇਹਨਾਂ ਨੂੰ ਦੇਖ ਲਿਓ, ਜਿਹੜੀ ਬਣਦੀ ਕਾਨੂੰਨੀ ਕਾਰਵਾਈ ਇਹ ਬੰਦੇ ਨੇ ਜ਼ਰੂਰ ਕਰਨੀ ਹੈ। ਮੈਨੂੰ ਜਲੰਧਰ ਤੋਂ ਬਹੁਤ ਸਾਰੀਆਂ ਕੰਪਲੇਂਟਾਂ ਆਈਆਂ ਜੀ। ਠੀਕ ਹੈ ਜੀ, ਤੁਸੀਂ ਸੀਪੀ
ਲੋਕ ਜਿਹੜੇ ਜੂਆ ਖੇਡਦੇ ਆ, ਇਹ ਕਹਿੰਦੇ ਆ ਵੀ ਉਹ ਪਾਰਕ ਨੂੰ ਸਹੀ ਕੀਤਾ ਜਾਵੇ, ਬਾਥਰੂਮ ਜਿਹੜੇ ਪਰਮਾਨੈਂਟਲੀ ਬੰਦ ਕਰ ਦਿੱਤੇ ਜਾਣ ਤੇ ਜੁਆਰੀਆਂ ਦਾ ਜਿਹੜਾ ਅੱਡਾ ਬਣ ਗਿਆ, ਉਹਨੂੰ ਜਿਹੜਾ ਇਹ ਬੰਦ ਕੀਤਾ ਜਾਵੇ। ਤੋ ਆਪ ਦੇ ਧਿਆਨ ਦਿੱਤਾ ਇਹ ਕੰਪਲੇਂਟ।
ਔਰ ਦੂਸਰਾ ਉਹ ਚੰਗੇ ਰਹਿੰਦੇ ਸੀ ਨਾ ਲੋਕ ਚੌਂਕ ਦੇ ਵਿੱਚ ਵਾਸ਼ਰੂਮ ਜੂਆ ਖੇਡਦੇ, ਇੱਥੇ ਜੁਆਰੀ ਬੈਠ ਜਾਂਦੇ ਆ, ਜੂਆ ਖੇਡਦੇ ਆ, ਲੋਕ ਨਸ਼ਾ ਕਰਦੇ ਆ। ਇਹ ਜਿਹੜੀਆਂ ਚੀਜ਼ਾਂ ਨਾ ਖਤਮ ਹੋਣੀਆਂ ਚਾਹੀਦੀਆਂ, ਕਿਉਂਕਿ ਲੋਕਾਂ ਦਾ ਧਾਰਮਿਕ ਜਿਹੜੇ ਮਤਲਬ ਜਿਹੜੇ ਜੁੜੇ ਆ ਇਹਨਾਂ ਦੇ ਨਾਲ ਭਾਵਨਾਵਾਂ, ਤੇ ਇਹ ਭਾਵਨਾਵਾਂ ਆਹਤ ਹੋ ਰਹੀਆਂ। ਦੇਖੋ, ਕ੍ਰੋਸ ਲੱਗੀ ਆ, ਨਾਲ ਬੰਦੇ ਬਹਿ ਕੇ ਸ਼ਰਾਬ ਪੀਂਦੇ ਆ, ਜੂਆ ਖੇਡਦੇ ਆ।
ਓਪਨ ਬਾਥਰੂਮ ਦੇ ਨਾਲ ਹੀ ਆ।
ਓਪਨ ਇੱਕ ਤੇ ਆ ਜਿਹੜਾ ਓਪਨ ਬਾਥਰੂਮ ਹੁੰਦਾ ਨਾ,
ਸੁਲਭ ਸ਼ੌਚਾਲਿਆ ਜਦ ਕਿ ਸਾਹਮਣੇ ਬਣਿਆ ਹੋਇਆ ਜੀ।
ਇੱਕ ਤੇ ਓਪਨ ਬਾਥਰੂਮ ਜਿਹੜਾ ਵਾ ਇਹ ਬੰਦ ਕਰਵਾਇਆ ਜਾਵੇ। ਓਪਨ ਜਿਹੜਾ ਬਾਥਰੂਮ ਹੈ, ਇਹ ਬੰਦ ਕਰਵਾਇਆ ਜਾਵੇ। ਔਰ ਜਿਹੜੇ ਉੱਥੇ ਜੁਆਰੀਆਂ ਦਾ ਅੱਡਾ ਬਣ ਚੁੱਕਿਆ ਜਾਂ ਨਸ਼ੇੜੀਆਂ ਦਾ ਅੱਡਾ ਬਣ ਚੁੱਕਿਆ, ਉਹਨਾਂ ਦੇ ਉੱਪਰ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇ। ਅਗਰ ਉੱਥੇ ਕੋਈ ਨਸ਼ਾ ਕਰਦਾ ਵਾ ਜਾਂ ਕੋਈ ਜੂਆ ਖੇਡਦਾ ਵਾ, ਉਹਦੇ ਚੌਂਕ ਦੀ ਸੁੰਦਰੀਕਰਨ ਕਰਕੇ ਇਹਨੂੰ ਮਸੀਹ ਭਾਈਚਾਰੇ ਦੇ ਸਪੁਰਦ ਕੀਤਾ ਜਾਵੇ।
ਲੋਕ ਜਿਹੜੇ ਜੂਆ ਖੇਡਦੇ ਆ, ਇਹ ਕਹਿੰਦੇ ਆ ਵੀ ਉਹ ਪਾਰਕ ਨੂੰ ਸਹੀ ਕੀਤਾ ਜਾਵੇ, ਬਾਥਰੂਮ ਜਿਹੜੇ ਪਰਮਾਨੈਂਟਲੀ ਬੰਦ ਕਰ ਦਿੱਤੇ ਜਾਣ ਤੇ ਜੁਆਰੀਆਂ ਦਾ ਜਿਹੜਾ ਅੱਡਾ ਬਣ ਗਿਆ, ਉਹਨੂੰ ਜਿਹੜਾ ਇਹ ਬੰਦ ਕੀਤਾ ਜਾਵੇ। ਤੋ ਆਪ ਦੇ ਧਿਆਨ ਦਿੱਤਾ ਇਹ ਕੰਪਲੇਂਟ।
ਇੱਕ ਚੰਗੇ ਜਿੱਥੇ ਕ੍ਰੋਸ ਲੱਗੀ ਹੈ। ਹਾਂ, ਕਾਰਪੋਰੇਸ਼ਨ ਦਾ ਹੀ ਹੈ। ਔਰ ਦੂਸਰਾ, ਇਹ ਚਾਹੁੰਦੇ ਨੇ ਕਿ ਉੱਥੇ ਨਾ ਲੋਕ ਦੇਖੋ, ਚੌਂਕ ਦੇ ਵਿੱਚ ਵਾਸ਼ਰੂਮ ਬਣਾ ਰਹੇ ਆ, ਇੱਥੇ ਜਵਾਰੀ ਬੈਠ ਜਾਂਦੇ ਆ, ਜੂਆ ਖੇਡਦੇ ਆ, ਲੋਕ ਨਸ਼ਾ ਕਰਦੇ ਆ। ਇਹ ਜਿਹੜੀਆਂ ਚੀਜ਼ਾਂ ਨਾ ਖਤਮ ਹੋਣੀਆਂ ਚਾਹੀਦੀਆਂ, ਕਿਉਂਕਿ ਲੋਕਾਂ ਦਾ ਧਾਰਮਿਕ ਜਿਹੜਾ ਜਿਹੜੇ ਲੋਕਾਂ ਦੇ ਜਿਹੜੇ ਜੁੜੇ ਆ ਆਪਣੇ ਇਹਨਾਂ ਦੇ ਨਾਲ ਭਾਵਨਾਵਾਂ, ਤੇ ਇਹਨਾਂ ਦੀ ਭਾਵਨਾਵਾਂ ਆਹਤ ਹੋ ਜਾਂਦੀਆਂ। ਦੇਖੋ, ਕ੍ਰੋਸ ਲੱਗੀ ਹੈ, ਨਾਲ ਬੰਦੇ ਬਹਿ ਕੇ ਸ਼ਰਾਬ ਪੀਂਦੇ ਆ, ਜੂਆ ਖੇਡਦੇ ਆ।
ਓਪਨ ਬਾਥਰੂਮ ਦੇ ਨਾਲ ਹੀ ਹੈ ਸਰ।
ਹਾਂ, ਓਪਨ ਇੱਕ ਤੇ ਜਿਹੜਾ ਓਪਨ ਬਾਥਰੂਮ ਹੈ ਮੈਮ,
ਸ਼ੁੱਲਭ ਸ਼ੌਚਾਲਿਆ ਜਦ ਕਿ ਸਾਹਮਣੇ ਬਣਿਆ ਹੋਇਆ ਜੀ।
ਤੇ ਇੱਕ ਤਾਂ ਓਪਨ ਬਾਥਰੂਮ ਜਿਹੜਾ ਵਾ ਇਹ ਬੰਦ ਕਰਵਾਇਆ ਜਾਵੇ। ਓਪਨ ਜਿਹੜਾ ਬਾਥਰੂਮ ਹੈ, ਇਹ ਬੰਦ ਕਰਵਾਇਆ ਜਾਵੇ ਔਰ ਜਿਹੜੇ ਉੱਥੇ ਜੁਆਰੀਆਂ ਦਾ ਅੱਡਾ ਬਣ ਚੁੱਕਿਆ ਜਾਂ ਨਸ਼ੇੜੀਆਂ ਦਾ ਅੱਡਾ ਬਣ ਚੁੱਕਿਆ, ਉਹਨਾਂ ਦੇ ਉੱਪਰ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇ। ਅਗਰ ਉੱਥੇ ਕੋਈ ਨਸ਼ਾ ਕਰਦਾ ਵਾ ਜਾਂ ਕੋਈ ਜੂਆ ਖੇਡਦਾ ਵਾ, ਪੂਰੇ ਚੌਂਕ ਦੀ ਸੁੰਦਰੀਕਰਨ ਕਰਕੇ ਇਹਨੂੰ ਮਸੀਹ ਭਾਈਚਾਰੇ ਦੇ ਸਪੁਰਦ ਕੀਤਾ ਜਾਵੇ।
17,45,000 ਰੁਪਇਆ ਬੇਟੇ ਨੂੰ ਅਮਰੀਕਾ ਭੇਜਣ ਦੇ। ਚਾਰ ਜਣੇ ਵਿੱਚ ਮਤਲਬ ਕਿ ਹੈਗੇ ਨੇ ਪਾਰਟੀ। ਸਾਡੇ ਕੋਲ ਗੂਗਲ ਪੇ ਤੇ ਬੈਂਕ ਟ੍ਰਾਂਸਫਰ ਸਾਰਾ ਕੁਝ ਹੀ ਆ, ਵੀਡੀਓ ਬਕਾਇਦਾ ਆ, ਸਾਰੇ ਪ੍ਰੂਫ ਆ। ਦਿਹਾਤੀ ਵੀ ਅਸੀਂ ਕੰਪਲੇਂਟ ਦਿੱਤੀ ਆ, ਕਿਉਂਕਿ ਮੈਂ ਨੂਰਪੁਰ ਰਹਿਣ ਵਾਲੀ ਆ। ਦੂਸਰੀ ਕੰਪਲੇਂਟ ਸਿਟੀ ਤੋਂ ਆ, ਉਸ ਮੇਰੇ ਜੇਠ ਜੇਠ ਲੱਗਦੇ ਨੇ, ਉਹਨਾਂ ਦਾ 9.5 ਲੱਖ ਰੁਪਇਆ ਆ। ਤੇ ਭਾਜੀ, ਪੁਲਿਸ ਵਾਲੇ ਸਾਡੀ ਸੁਣਵਾਈ ਨਹੀਂ ਕਰਦੇ। ਅੱਗੋਂ ਪੁਲਿਸ ਵਾਲੇ ਨਾਲ ਅਸੀਂ ਕਿਹਾ ਵੀ ਬਣਦੀ ਕਾਨੂੰਨੀ ਕਾਰਵਾਈ ਜੋ ਵੀ ਆ ਕਰੋ ਤੁਸੀਂ, ਤਾਂ ਅੱਗੋਂ ਸਾਨੂੰ ਮਤਲਬ ਕਿ ਇੰਨਾ ਵੀ ਹਰਾਸ ਕਰਦੇ ਪਏ ਨੇ। ਅੱਗੋਂ ਇੰਨਾ ਕੁ ਰੂਡਲੀ ਬੋਲਦੇ ਨੇ ਕਿ ਤੁਸੀਂ ਸਾਨੂੰ ਸਿਖਾਉਣਾ ਹੈ ਪਰਚਾ ਕੱਟਣਾ ਕਿ ਨਹੀਂ ਕੱਟਣਾ। ਮਤਲਬ ਕਿ ਬਹੁਤ ਗਲਤ ਮਿਸਬਿਹੇਵ ਜਿਹਾ ਕਰਦੇ ਸਾਡੇ ਨਾਲ।
ਕਿਹੜੇ ਆਫੀਸਰ ਨੇ ਜਿਹੜੇ ਤੁਹਾਨੂੰ ਇਹ ਗੱਲ ਕਹਿ ਰਹੇ ਨੇ?
ਰਵਿੰਦਰ ਸਰ।
ਰਵਿੰਦਰ ਸਰ ਕਿੱਥੋਂ ਹੈ?
SHO, SHO anti fraud.
ਇਹ ਕੰਪਲੇਨ
Anti fraud ਦਿੱਤੀ ਹੋਈ ਆ। ਦਿਹਾਤੀ 'ਚ ਵੀ ਹੈ ਕਮਿਸ਼ਨ, ਇੱਥੇ ਆਪਣੀ ਸਿਟੀ 'ਚ ਵੀ ਹੈ। 17,45,000 ਰੁਪਏ। ਹਾਂਜੀ, ਸਾਰਾ ਕੁਝ ਕੀਤਾ ਨੱਥੀ ਕੀਤਾ ਹੋਇਆ ਹੈ। ਸਾਡੀ
ਅੱਛਾ, ਮੈਂ ਤੁਹਾਡੀ ਕੰਪਲੇਂਟ ਨਾ, ਸਾਡੇ ਦਿਹਾਤੀ ਤੋਂ ਮੈਡਮ ਆਏ ਨੇ ਐਸਪੀ, ਮੈਂ ਇਹਨਾਂ ਨੂੰ ਦੇ ਰਿਹਾ, ਤੁਸੀਂ ਇਹਨਾਂ ਨੂੰ ਮਿਲ ਲਓ।
ਜੀ।
ਤੁਸੀਂ ਥੱਲੇ ਨਹੀਂ ਕਿਤੇ ਮਿਲਣਾ, ਮੈਮ ਨੂੰ ਮਿਲਣਾ। ਔਰ ਮੈਮ, ਤੁਸੀਂ ਆਪਣੀ ਜਿਹੜੀ ਜਾਂਚ ਹੈ ਉਹ ਕਰ ਲਓ, ਕਰਕੇ ਜਿਹੜੀ ਕੋਈ ਬਣਦੀ ਕਾਨੂੰਨੀ ਕਾਰਵਾਈ ਜਿਹੜੇ ਏਜੰਟਾਂ ਤੇ ਬਣਦੀ ਉਹ ਕਰ ਦਿਓ ਜੀ।
ਪਰਮੇਸ਼ਵਰ ਨੂੰ ਵੀ ਸਾਨੂੰ ਜੇਲ੍ਹ ਨਹੀਂ ਕਰਾ ਸਕਦਾ, ਜੋ ਕਰਨਾ ਤੂੰ ਕਰ ਸਕਦੀ ਹੈ। ਔਰ ਸਾਡੇ ਤੇ ਮੈਂ ਜਦੋਂ ਪ੍ਰੈਗਨੈਂਟ ਸੀਗੀ, ਫਰਸਟ ਮੰਥ ਦੀ ਮੇਰੀ ਦੂਸਰੀ ਬੇਟੀ, ਔਰ ਉਹਨਾਂ ਨੇ ਮੇਰੇ ਤੇ ਹਮਲਾ ਕੀਤਾ। ਮੇਰੀ ਬੇਟੀ ਨਾਲ ਸੀਗੀ। ਇੱਕ ਮੁੰਡਾ ਆਇਆ ਔਰ ਫੋਨ ਖੋਹ ਕੇ ਲੈ ਗਿਆ। ਉਸ ਤੋਂ ਬਾਅਦ ਉਹਨਾਂ ਨੇ ਮੇਰੇ ਤੇ ਝੂਠੇ ਪਰਚੇ ਪਾ ਦਿੱਤੇ। ਦੂਸਰੀ ਵਾਰ ਜਦੋਂ ਐਪਲੀਕੇਸ਼ਨ ਡੀਸੀ ਆਫਿਸ ਦੇ ਵਿੱਚ ਦਿੱਤੀ, ਉਹ ਕਹਿੰਦੇ ਕਿ ਤੁਸੀਂ ਫੇਰ ਸਮਝੌਤਾ ਕਰ ਲਓ, ਜਿਵੇਂ ਪਹਿਲਾਂ ਕੀਤਾ ਸੀਗਾ, ਕਿਉਂਕਿ ਇਹ ਕੇਸ 'ਚ ਤੁਸੀਂ ਮਤਲਬ ਸਮਝੌਤਾ ਕਰ ਲਓ। ਔਰ ਮੈਂ ਕਿਹਾ ਵੀ ਨਹੀਂ, ਮੈਂ ਸਮਝੌਤਾ ਨਹੀਂ ਕਰਨਾ ਹੈਗਾ। ਤੇ ਲਗਾਤਾਰ ਮੈਨੂੰ ਧਮਕੀਆਂ ਮਿਲਦਾ। ਹੁਣ ਉਹ ਪਰਸਨ ਜਿਹੜਾ ਆ ਜਿਹਦੇ ਖਿਲਾਫ ਮੇਰੇ ਕੋਲ ਸਾਰੇ ਸਬੂਤ ਹੈਗੇ ਆ, ਉਹ ਹੁਣ ਕੋਰਟ ਵਿੱਚ ਜਾ ਕੇ ਝੂਠੇ ਬਿਆਨ ਪੇਸ਼ ਕਰਦਾ ਪਿਆ ਆ, ਔਰ ਜਿਹੜੇ ਝੂਠੇ ਲੋਕ ਆ ਉਹਦੇ ਨਾਲ ਜੁੜੇ ਹੋਏ ਆ। ਐਜ਼ ਇੱਕ ਫਤਿਹਗੜ੍ਹ ਤੋਂ ਮਤਲਬ ਪਾਸਟਰ ਨੇ, ਉਹ ਵੀ ਨਾਲ ਉਹਨਾਂ ਦੇ ਜੁੜ ਚੁੱਕੇ ਹੋਏ ਆ।
ਮੈਨੂੰ ਇਹ ਦੱਸੋ ਵੀ ਪਰਚਾ ਦਰਜ ਹੋਇਆ ਜਿਹੜਾ ਤੁਹਾਡੇ ਨਾਲ ਮਾਰਕੁੱਟ?
ਹਾਂਜੀ, ਦੋ ਵਾਰ ਹੋ ਚੁੱਕਾ ਆ। ਜਦੋਂ ਮੈਂ ਪ੍ਰੈਗਨੈਂਟ ਸੀ, ਫਸਟ ਮੰਥ ਚੱਲਦਾ ਸੀਗਾ, ਤੇ ਏਸੀਪੀ ਦਫ਼ਤਰ 'ਚ ਜਿਹੜੇ ਭਾਰਤੀ ਮਸੀਹ ਸਰ ਨੇ, ਉਹਨਾਂ ਨੇ ਮੈਨੂੰ ਵਿਸ਼ਵਾਸ ਦਿਲਾਇਆ ਸੀਗਾ ਕਿ ਅਸੀਂ ਪੂਰੀ ਕਾਰਵਾਈ ਕਰਾਂਗੇ। ਪਹਿਲਾਂ ਵੀ ਉਹਨਾਂ ਕੋਲ ਹੀ ਗਿਆ ਸੀ ਮੇਰਾ ਮੈਟਰ, ਔਰ ਉਹਨਾਂ ਦੇ ਲੀਡਰ ਸਾਹਿਬ ਜਿਹੜੇ ਕਹਿੰਦੇ ਨੇ ਕਿ ਮਤਲਬ ਹੋ ਜਾਏਗਾ ਹੱਲ, ਬੰਦਾ ਥੋੜਾ ਜਿਹਾ ਸਾਈਕੋ ਆ ਔਰ ਗੱਲਬਾਤ ਨਹੀਂ ਕੋਈ ਕਰਦੇ ਜੀ।
ਤੁਸੀਂ ਐਪਲੀਕੇਸ਼ਨ ਲੈ ਕੇ ਆਏ ਹੋ ਬਣਾਈ?
ਸਰ, ਅੱਜ ਸਾਨੂੰ ਜਿਵੇਂ ਪਤਾ ਲੱਗਾ ਕਿ ਤੁਸੀਂ ਇੱਥੇ ਆ ਰਹੇ ਹੋ, ਅਸੀਂ ਚੰਡੀਗੜ੍ਹ ਚੱਲੇ ਸੀਗੇ ਕਮਿਸ਼ਨਰ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਭੈਣ ਜੀ, ਤੁਸੀਂ ਘਬਰਾਓ ਨਾ, ਅਸੀਂ ਤੁਹਾਡੇ ਨਾਲ ਆ।
ਸਰ, ਮੇਰੇ ਛੋਟੇ ਬੱਚੇ ਨੂੰ ਵੀ ਸਾਨੂੰ, ਅਸੀਂ ਘਰ ਦੇ ਅੰਦਰ ਵੜਦੇ ਹਾਂ, ਕਿਉਂਕਿ ਬੇਟੀ ਵੱਡੀ ਸਕੂਲ ਜਾਂਦੀ ਹੈ, ਅਸੀਂ ਘਰ ਦੇ ਅੰਦਰ ਜਦੋਂ ਵੜਦੇ ਹਾਂ, ਸਾਨੂੰ ਇਹੀ ਹੁੰਦਾ ਕਿ ਉਹਨੇ ਸ਼ਰੇਆਮ ਧਮਕੀਆਂ ਦਿੱਤੀਆਂ ਆ, ਦੋ ਬੰਦਿਆਂ ਦੇ ਨਾਮ ਮਿਲ ਕੇ, ਮੈਂ ਤੇ ਕੁਲਵਿੰਦਰ ਸਿੰਘ ਮਿਲ ਕੇ ਤੈਨੂੰ ਅਸੀਂ ਦੱਸਾਂਗੇ। ਅਗਰ ਮੈਂ ਕਿਸੇ ਵੀ ਥਾਣੇ 'ਚ ਚੱਲ ਮੰਨ ਲਓ ਜਾਂ ਡੀਸੀ ਆਫਿਸ ਦੇ ਵਿੱਚ ਮੈਂ ਦੋ ਵਾਰ ਗਈ ਹਾਂ ਤੇ ਦੋ ਵਾਰ ਹਮਲੇ ਵੀ ਸਾਡੇ ਦੋਨਾਂ ਤੇ ਹੋ ਚੁੱਕੇ ਆ ਬੱਚਿਆਂ ਦੇ। ਇਹ ਵੀ ਮੇਰੀ ਬੇਟੀ ਇੰਗਲੈਂਡ ਰਹਿੰਦੇ ਨੇ।
ਤੁਹਾਡੇ ਹਸਬੰਡ ਕਿੱਥੇ ਆ? ਇੰਗਲੈਂਡ ਰਹਿੰਦੇ ਆ।
ਹਾਂਜੀ।
ਕੋਈ ਗੱਲ ਨਹੀਂ ਭੈਣ ਜੀ, ਘਬਰਾਓ ਨਾ ਤੁਸੀਂ, ਅਸੀਂ ਤੁਹਾਡੇ ਨਾਲ ਖੜੇ ਆ। ਤੁਸੀਂ ਕੱਲ ਐਪਲੀਕੇਸ਼ਨ ਆਪਣੀ ਬਣਾ ਕੇ ਔਰ ਸੂਰਜ ਜੀ ਕਿੱਥੇ ਆ? ਸੂਰਜ ਜੀ, ਤੁਹਾਡੀ ਡਿਊਟੀ ਹੈ, ਤੁਸੀਂ ਇਹਨਾਂ ਦੇ ਨਾਲ ਜਾਣਾ ਵਾ ਐਸਪੀ ਸਾਹਿਬ ਦੇ ਕੋਲ। ਔਰ ਸਰ, ਤੁਹਾਨੂੰ ਬੇਨਤੀ ਹੈ ਜੀ, ਜਿਹੜੇ ਵੀ ਬਣਦੀ ਕਾਨੂੰਨੀ ਕਾਰਵਾਈ ਬੰਦਿਆਂ ਤੇ ਕਰੋ। ਦੇਖੋ, ਛੋਟੀ ਬੱਚੀ ਉਹ ਲੈ ਕੇ ਵਿਚਾਰੀ ਭੈਣ ਸਾਡੀ ਦੋਵਾਂ ਛੋਟੀ ਛੋਟੀ ਬੱਚਿਆਂ ਨੂੰ ਲੈ ਕੇ ਆਏ ਆ।
ਅਸੀਂ ਚੰਡੀਗੜ੍ਹ ਗਏ ਹਾਂ, ਅਸੀਂ ਗੱਡੀ ਤੇ ਵੀ ਨਹੀਂ ਗਏ ਕਿਉਂਕਿ ਸਾਨੂੰ ਉਹਨਾਂ ਨੂੰ ਪਤਾ ਹੈ ਕਿਹੜੇ ਰਸਤੋਂ ਨਿਕਲਣਾ। ਉਹਨਾਂ ਸਿੱਧਾ ਸ਼ਰੇਆਮ ਸਾਡੇ ਕੋਲ ਪ੍ਰੂਫ ਪਏ ਨੇ, ਫੋਨ 'ਚ ਵੀ ਪਏ ਨੇ। ਉਹ ਕਹਿੰਦੇ ਜਦੋਂ ਅਸੀਂ ਉਹਨਾਂ ਦੇ ਪਾਸਟਰ ਜੀ ਨਾਲ ਗੱਲ ਕੀਤੀ, ਜਿਹੜੇ ਫਤਿਹਗੜ੍ਹ ਤੋਂ ਨੇ, ਸੀਐਮਈ ਚਰਚ ਚਲਾਉਂਦੇ ਆ, ਸਾਡੇ ਤੇ ਉਹਨਾਂ ਨੇ ਵੀ ਅੱਜ ਗਵਾਹੀ ਦੇ ਕੇ ਆਏ ਨੇ, ਝੂਠੀਆਂ ਗਵਾਹੀਆਂ ਸਾਡੇ ਤੇ ਪਾ ਰਹੇ ਨੇ ਕਿ ਤੁਸੀਂ ਜੋ ਕਰਨਾ ਭੈਣ ਤੁਸੀਂ ਗਲਤ ਹੋ ਤੁਸੀਂ। ਔਰ
ਕੋਈ ਗੱਲ ਨਹੀਂ ਭੈਣ ਜੀ, ਤੁਸੀਂ ਐਪਲੀਕੇਸ਼ਨ ਆਪਣੀ ਬਣਾ ਲਓ। ਐਪਲੀਕੇਸ਼ਨ ਬਣਾ ਕੇ ਤੁਸੀਂ ਸਵੇਰੇ ਐਸਪੀ ਸਾਹਿਬ ਨੂੰ ਮਿਲ ਲਓ। ਸਰ, ਨਿਆਂ ਕਰੋ, ਦੋਵਾਂ ਨਿਆਂ ਕਰੋ। ਠੀਕ ਹੈ ਦੋਨੀ, ਤੁਹਾਡੀ ਜ਼ਿੰਮੇਵਾਰੀ ਹੈ, ਤੁਸੀਂ ਨਾਲ ਲੈ ਕੇ ਜਾਣਾ ਵਾ, ਠੀਕ ਹੈ? ਦੇਖ ਰਹੇ ਹਾਂ ਵੀ 2022 ਤੋਂ ਸਕਾਲਰਸ਼ਿਪ ਦਾ ਜਿਹੜਾ ਇਹ ਆਪਣਾ ਪੋਰਟਲ ਹੈ, ਇਹ ਬੰਦ ਸੀ ਔਰ ਮੈਂ ਜਾ ਰਿਹਾ ਕੱਲ ਦਿੱਲੀ, ਇਸੇ ਲਈ ਸਪੈਸ਼ਲ ਮੈਂ ਦਿੱਲੀ ਜਾ ਰਿਹਾ ਵੀ ਜਿਹੜਾ ਆਪਣੇ ਮਸੀਹ ਭਾਈਚਾਰੇ ਦੇ ਬੱਚਿਆਂ ਦਾ ਜਿਹੜਾ ਹੱਕ ਮਰਦਾ ਪਿਆ ਵਾ, ਜਿਹੜਾ ਪੋਰਟਲ ਬੰਦ ਹੋਇਆ, ਜਿਹਦੇ ਕਰਕੇ ਸਾਡਾ ਜਿਹੜਾ ਮਸੀਹ ਭਾਈਚਾਰੇ ਦਾ ਨੁਕਸਾਨ ਹੋ ਰਿਹਾ। ਪਿਛਲੇ ਦਿਨਾਂ 'ਚ ਸਾਡੇ ਮੈਂਬਰ ਸਾਹਿਬ ਬੈਠੇ ਨੇ, ਭੈਣ ਜੀ ਸਾਡੇ ਪੂਨਮ ਜੀ, ਇਹਨਾਂ ਨੇ ਮੇਰੇ ਧਿਆਨ 'ਚ ਗੱਲ ਲੈ ਕੇ ਆਏ ਸੀ। ਕੱਲ ਮੈਂ ਦਿੱਲੀ ਜਾ ਰਿਹਾ ਇਸ ਕੰਮ ਲਈ, ਉੱਥੇ ਜਾ ਕੇ ਜ਼ਰੂਰ ਇਹ ਜਿਹੜਾ ਪੋਰਟਲ ਮੈਂ ਖੁਲਵਾ ਕੇ ਆਵਾਂਗਾ। ਧੰਨਵਾਦ।
ਜੈ ਮਸੀਹ ਦੀ ਪ੍ਰਧਾਨ ਜੀ। ਪ੍ਰਧਾਨ ਜੀ, ਪੰਜਾਬ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਤੇ ਜੋ ਵੀ ਪਰਮੇਸ਼ਵਰ ਦੇ ਬਾਰੇ ਫਨੀ ਵੀਡੀਓ ਬਣਾਉਂਦੇ ਆ ਜੀ, ਤੇ ਅਸੀਂ ਜਿੱਥੇ ਵੀ ਜਾਂਦੇ ਆ ਪੁਲਿਸ ਅਧਿਕਾਰੀਆਂ ਦੇ ਕੋਲ ਜੀ, ਉਹ ਸਾਨੂੰ ਹਮੇਸ਼ਾ ਇਹੀ ਬੋਲਦੇ ਆ ਵੀ ਜੇ ਫਿਰੋਜ਼ਪੁਰ ਦਾ ਪਰਚਾ। ਹਾਂਜੀ ਪ੍ਰਧਾਨ ਜੀ, ਜੈ ਮਸੀਹ। ਪ੍ਰਧਾਨ ਜੀ, ਸੋਸ਼ਲ ਮੀਡੀਆ ਦੇ ਉੱਤੇ ਪੰਜਾਬ ਦੇ ਵਿੱਚ ਜੋ ਵੀ ਪਰਮੇਸ਼ਵਰ ਦੇ ਬਾਰੇ ਫਨੀ ਵੀਡੀਓ ਬਣਾਉਂਦੇ ਆ ਜਾਂ ਜੋ ਵੀ ਕਮੈਂਟ ਕਰਦੇ ਆ, ਤੇ ਜੋ ਵੀ ਪ੍ਰਧਾਨ ਜੀ, ਅਸੀਂ ਜਿਹੜੇ ਵੀ ਥਾਣੇ ਜਾਂਦੇ ਆ, ਉਹ ਸਾਨੂੰ ਬੋਲ ਦਿੰਦੇ ਆ ਕਿ ਸਾਨੂੰ ਪੈਨ ਡਰਾਈਵ ਦਿਓ ਵੀਡੀਓ ਬਣਾ ਕੇ, ਤੇ ਜਾਂ ਸਾਨੂੰ ਕਹਿ ਦਿੰਦੇ ਜੇ ਅਸੀਂ ਫਿਰੋਜ਼ਪੁਰ ਜਾਣਾ ਚਾਹੁੰਦੇ, ਸਾਨੂੰ ਕਹਿੰਦੇ ਜਾ ਕੇ ਫਿਰੋਜ਼ਪੁਰ ਪਰਚਾ ਕਰਾਓ। ਤੇ ਅਸੀਂ ਪ੍ਰਧਾਨ ਜੀ ਚਾਹੁੰਦੇ ਆ ਪ੍ਰਸ਼ਾਸਨ ਸਾਡੀ ਇੱਥੇ ਹੈਲਪ ਕਰੇ ਜੀ, ਤੇ ਤੁਹਾਡਾ ਸਾਥ ਚਾਹੀਦਾ ਜੀ। ਦੀ ਵੀਡੀਓ ਆ ਜਾਂ ਲੁਧਿਆਣੇ ਦੀ ਆ, ਤੁਸੀਂ ਉੱਥੇ ਜਾਓ, ਤੇ ਅਸੀਂ ਚਾਹੁੰਦੇ ਸਾਨੂੰ ਉੱਥੇ ਨਾ ਜਾਣਾ ਪਵੇ ਜੀ।
ਦੇਖੋ, ਮੈਂ ਤੁਹਾਨੂੰ ਦੱਸਦਾ, ਤੁਹਾਨੂੰ ਕਾਨੂੰਨ ਪਤਾ ਹੋਣਾ ਚਾਹੀਦਾ ਵਾ।
ਜੀ
ਮੰਨ ਲਓ ਬੰਦਾ ਕੋਈ ਫਿਰੋਜ਼ਪੁਰ ਰਹਿੰਦਾ ਵਾ, ਦਿੱਲੀ ਰਹਿੰਦਾ ਵਾ, ਬੰਬੇ ਰਹਿੰਦਾ ਵਾ ਜਾਂ ਕਲਕੱਤੇ ਰਹਿੰਦਾ ਵਾ, ਜਾਂ ਕੋਈ ਫੋਰਨ ਕੰਟਰੀ 'ਚ ਰਹਿੰਦਾ ਵਾ, ਤੁਹਾਡੀਆਂ ਭਾਵਨਾਵਾਂ ਨੂੰ ਉਹਨੇ ਆਹਤ ਕੀਤਾ ਵਾ, ਜਿਸ ਜਗ੍ਹਾ ਤੇ ਤੁਸੀਂ ਰਹਿੰਦੇ ਹੋ ਉੱਥੇ ਜਗ੍ਹਾ ਤੇ FIR ਦਰਜ ਹੋਏਗੀ।
ਜੀ
ਤੁਸੀਂ ਐਪਲੀਕੇਸ਼ਨ ਦੇਵੋ, ਮੈਂ ਸੀਪੀ ਮੈਮ ਨੂੰ ਕਹਿ ਦਾਂਗਾ, ਐਸਪੀ ਸਾਹਿਬ ਬੈਠੇ ਨੇ, ਐਪਲੀਕੇਸ਼ਨ ਉਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਜ਼ਰੂਰ ਹੋਏਗੀ।
मैंने ना आशा वर्कर की फाइल भरी हुई है, 1.5 साल हो गया अब। ਉਹ ਮੈਨੂੰ ਨਾ ਕੋਈ ਉਹ ਕਹਿੰਦੇ ਕਿ 3 ਮਹੀਨੇ ਬਾਅਦ ਤੇਰੇ ਕੋਲ ਐਪਲੀਕੇਸ਼ਨ ਆ ਜਾਏਗੀ। ਮੈਨੂੰ 1.5 ਸਾਲ ਹੋ ਗਿਆ, ਹਸਬੈਂਡ ਦੀ ਸਿਹਤ ਵੀ ਖਾਲੀ ਹੈ, ਕੋਈ ਮੈਨੂੰ ਰਿਸਪੌਂਸ ਨਹੀਂ, ਕੁਝ ਵੀ ਨਹੀਂ ਮੈਨੂੰ ਜਵਾਬ ਹਜੇ ਤੱਕ ਨਹੀਂ ਮਿਲਿਆ।
ਭੈਣ ਜੀ, ਤੁਸੀਂ ਨਾ ਮੈਨੂੰ ਮੀਟਿੰਗ ਤੋਂ ਬਾਅਦ ਮਿਲ ਲਿਓ। ਤੁਹਾਡਾ ਕੰਮ ਜਿਹੜਾ ਵਾ ਗੁਰਦਾਸਪੁਰ ਜਿਹੜੇ ਡੀਸੀ ਆ ਉਹਨਾਂ ਦੇ ਨਾਲ ਆ, ਮੈਂ ਉਹਨਾਂ ਨੂੰ ਫੋਨ ਕਰ ਦੇਣਾ ਪ੍ਰੋਗਰਾਮ ਤੋਂ ਬਾਅਦ, ਠੀਕ ਹੈ?
ਹਾਂਜੀ।
ਤੁਸੀਂ ਮੈਨੂੰ ਮੀਟਿੰਗ ਤੋਂ ਬਾਅਦ ਮਿਲ ਲਿਓ।
ਮੈਂ ਜਲੰਧਰ ਤੋਂ ਹੀ ਹਾਂ। ਐਕਚੁਅਲੀ ਮੈਂ ਪਲਾਟ ਪਰਚੇਸ ਕੀਤਾ ਸੀਗਾ ਬਾਈਬਲ ਕਾਲਜ ਦੇ ਬਿਲਕੁਲ ਆਪੋਜ਼ਿਟ ਓਮੇਗਾ ਸਿਟੀ। ਤਾਂ ਉਹਨਾਂ ਨੇ ਐਗਰੀਮੈਂਟ ਕਰ ਲਿਆ, ਮੈਂ ਬੈਂਕ 'ਚ ਲੋਨ ਅਪਲਾਈ ਕੀਤਾ ਤੇ ਉਹ ਇੱਕ ਐਫੀਡੇਵਿਟ ਮੰਗ ਰਹੇ ਨੇ, ਤਾਂ ਉਹ ਮੈਨੂੰ ਨਾ ਤੇ ਐਫੀਡੇਵਿਟ ਦੇ ਰਹੇ, ਨਾ ਮੇਰੀ ਕੋਈ ਕਾਲ ਪਿਕ ਕਰਦੇ।
ਇਹਨਾਂ ਕੋ ਅਮਰਜੀਤ ਜੀ ਕੋਲ ਲਿਆ ਤੁਸੀਂ?
ਹਾਂਜੀ।
ਅਮਰਜੀਤ ਖਾਂਬਰਾ
ਜੀ, ਉਹ ਐਗਰੀਮੈਂਟ ਹੋ ਗਿਆ ਹੋਇਆ, ਬਟ ਕਾਲ ਨਹੀਂ ਅੱਗੋਂ ਕੋਈ ਪਿਕ ਕਰਦੇ।
ਓਕੇ, ਤੁਸੀਂ ਕੋਈ ਐਪਲੀਕੇਸ਼ਨ ਬਣਾਈ?
ਐਪਲੀਕੇਸ਼ਨ।
ਤੁਸੀਂ ਨਾ ਵਿੱਕੀ ਗੋਲਡੀ ਜੀ ਨੂੰ ਮਿਲ ਲਿਓ, ਠੀਕ ਹੈ? ਵਿੱਕੀ ਜੀ, ਪਹਿਲਾਂ ਤੁਹਾਨੂੰ ਜੇ ਪਿਆਰ ਦੇ ਨਾਲ ਇਹਨਾਂ ਦੀ ਗੱਲ ਮੰਨਦੀ ਹੈ, ਠੀਕ ਹੈ। ਅਮਰਜੀਤ ਖਾਨ ਨੂੰ ਕਹਿ ਕਰੋ ਵੀ ਇਹਨਾਂ ਦੇ ਜਿਹੜੇ ਕੋਈ ਡਾਕੂਮੈਂਟ ਜਿਹੜੇ ਲੈਣੇ ਆ ਦਵੋ, ਨਹੀਂ ਹੈ ਤਾਂ ਤੁਸੀਂ ਮੈਨੂੰ ਐਪਲੀਕੇਸ਼ਨ ਦਿਓ, ਆਪਾਂ ਕਾਨੂੰਨੀ ਕਾਰਵਾਈ ਕਰਦੇ ਹਾਂ।
ਸਰ, ਮੈਂ ਜੈਨ ਸਿਟੀ। ਸਰ, ਮੇਰੀ ਸਿਸਟਰ ਜਸਪ੍ਰੀਤ ਆ, ਉਹਦੀ ਨਾ ਡੈਥ ਹੋ ਗਈ ਹੈ ਤੇ ਉਹਦੀ ਸਰਕਾਰੀ ਨੌਕਰੀ ਸੀ ਹਾਈ ਕੋਰਟ ਵਿੱਚ, ਤੇ ਮੈਂ ਚਾਹੁੰਦੀ ਹਾਂ ਕਿ ਉਸ ਨੌਕਰੀ ਮੈਨੂੰ ਮਿਲ ਜਾਵੇ।
ਕੋਈ ਐਪਲੀਕੇਸ਼ਨ ਬਣਾਈ ਤੁਸੀਂ?
ਨਹੀਂ ਸਰ, ਮੈਂ ਹਾਲੇ ਬਣਾਈ।
ਤੁਸੀਂ ਕੋਈ ਐਪਲੀਕੇਸ਼ਨ ਬਣਾ ਜਿਹੜੀ ਹੈ ਐਪਲੀਕੇਸ਼ਨ ਬਣਾ ਲਿਓ ਤੇ ਮੈਨੂੰ ਸਾਹਮਣੇ ਮਿਲ ਲਿਓ ਸਾਡੇ ਮੀਟਿੰਗ ਤੋਂ ਬਾਅਦ।
ਹਾਂਜੀ।
ਹਾਂਜੀ।
Thank you sir.
ਜੈ ਮਸੀਹ ਪ੍ਰਭੂ ਜੀ, ਮੇਰਾ ਨਾਮ ਮਮਤਾ। ਮੇਰੇ ਹਸਬੈਂਡ ਅਰਮੀਨੀਆ ਗਏ ਸੀਗੇ, ਜਿੱਦਾਂ ਏਜੰਟ ਨੇ ਫਰਾਡ ਕੀਤਾ ਸੀਗਾ। ਉਹਨਾਂ ਨੇ ਸਾਡੇ ਤੋਂ 3 ਲੱਖ ਰੁਪਈਆ ਲੈ ਲਿਆ। ਅਸੀਂ ਸਾਰੇ ਇੱਥੇ ਜਲੰਧਰ ਐਸਐਸਪੀ ਦੇ, ਡੀਐਸਪੀ ਦੇ ਸਾਰੇ ਪਾਸੇ ਗਏ, ਸਾਡੀ ਕਿਸੇ ਨੇ ਸੁਣਵਾਈ ਨਹੀਂ ਕੀਤੀ। ਸਾਨੂੰ 3 ਸਾਲ ਹੋ ਗਏ ਇੱਥੇ ਅਸੀਂ ਭਟਕਦੇ ਪਏ ਹਾਂ। ਸਾਡਾ ਘਰ ਵੀ ਗਿਰਵੀ ਪਿਆ ਹੋਇਆ। ਅਸੀਂ ਲੋਨ ਚੱਕ ਚੱਕ ਕੇ ਉਹਨਾਂ ਨੂੰ ਬਾਹਰ ਭੇਜਿਆ ਸੀ ਹਸਬੈਂਡ ਨੂੰ।
ਲਿਆਓ ਐਪਲੀਕੇਸ਼ਨ ਦੋ ਮੈਨੂੰ। ਬਣਾਈ ਐਪਲੀਕੇਸ਼ਨ? 2 ਲੱਖ 29,000 ਰੁਪਇਆ। ਠੀਕ ਹੈ, ਤੁਸੀਂ ਆਪਣੇ ਇੱਥੇ ਸਾਈਨ ਕਰੋ। ਸਾਈਨ ਕਰਕੇ ਮੈਡਮ ਦਿਹਾਤੀ ਪੈਂਦਾ, ਸਾਈਨ ਕਰ ਦਿਓ, ਪਿੱਛੇ ਪਿੱਛੇ ਸਾਈਨ ਕਰੋ।
ਕਿ ਅਸੀਂ ਕਮਿਊਨਿਟੀ ਦੇ ਖਿਲਾਫ ਨਹੀਂ ਆ, ਪਰ ਉਹ ਜਿੱਦਾਂ ਕਿ ਹਰ ਵਾਰੀ ਕਦੀ ਉਹ ਪੀਸੀ ਕਰ ਦਿੰਦੇ ਆ ਜਾਂ ਕੋਈ ਮਾਰਚ ਕਰ ਦਿੰਦੇ ਆ, ਕੋਈ ਰੈਲੀ ਕਰਕੇ ਉਹਦੇ 'ਚ ਬੋਲ ਦਿੰਦੇ ਆ। ਔਰ ਉਹਦੇ ਨਾਲ ਕੀ ਹੁੰਦਾ ਵਾ ਕਿ ਸਮਾਜ ਦੇ ਵਿੱਚ ਜਾਂ ਇਲਾਕਿਆਂ 'ਚ ਜਾਂ ਮੁਹੱਲਿਆਂ 'ਚ ਜਿਹੜੇ ਸਾਡੇ ਪਾਸਟਰ ਰਹਿ ਰਹੇ ਆ, ਕੁਝ ਲੋਕ ਉਹਨਾਂ ਨੂੰ ਟਰੋਲ ਕਰ ਰਹੇ ਆ, ਮੈਸੇਜ ਪਾ ਪਾ ਕੇ ਕਿ ਆਹ ਦੇਖੋ ਤੁਹਾਡੇ ਪਾਸਟਰਾਂ ਦੇ ਖਿਲਾਫ ਇਹ ਹੋ ਰਿਹਾ। ਜਿੱਥੇ ਸਾਡੇ ਪਾਸਟਰਾਂ ਨੂੰ, ਜੋ ਕਿ ਸਾਡਾ ਪਵਿੱਤਰ ਤਿਉਹਾਰ ਕ੍ਰਿਸਮਸ ਆ ਰਿਹਾ ਵਾ, ਉਹਨਾਂ ਨੂੰ ਉਹ ਤਿਆਰੀਆਂ ਦੇ ਵਿੱਚ ਹੋਣੇ ਚਾਹੀਦਾ, ਉਹ ਇਸ ਚੀਜ਼ ਨੂੰ ਲੈ ਕੇ ਟੈਨਸ਼ਨ 'ਚ ਆ। ਤਾਂ ਮੇਰੀ ਬੇਨਤੀ ਆ ਕਿ ਐਡਮਿਨਿਸਟ੍ਰੇਸ਼ਨ, ਪ੍ਰਸ਼ਾਸਨ ਨੂੰ ਇਹ ਕਿਹਾ ਜਾਵੇ ਕਿ ਜਲਦ ਤੋਂ ਜਲਦ ਇਹ ਬੰਦਿਆਂ ਦਾ ਪਰਦਾਫਾਸ਼ ਕੀਤਾ ਜਾਵੇ ਕਿ ਇਹ ਕੌਣ ਨੇ ਲੋਕ ਜਿਹੜੇ ਕ੍ਰਿਸਮਸ ਦੇ ਦਿਨਾਂ 'ਚ ਆ ਕੇ ਇਹ ਚੀਜ਼ਾਂ ਕਰਦੇ ਆ। ਇਹਨੂੰ ਬਹੁਤ ਜ਼ਰੂਰੀ ਆ, ਕਿਉਂਕਿ ਅਸੀਂ ਜਦੋਂ ਇਹਨਾਂ ਦੇ ਜਵਾਬ ਦੇਣਾ ਚਾਹੀਏ ਤਾਂ ਸਾਨੂੰ ਪ੍ਰਸ਼ਾਸਨ ਕਹਿ ਦਿੰਦਾ ਕਿ ਅਸੀਂ ਇਹਨਾਂ ਤੇ ਕਾਰਵਾਈ ਕਰ ਰਹੇ ਆ। ਪਿਛਲੇ ਦਿਨਾਂ 'ਚ ਵੀ ਅਸੀਂ ਪੀਸੀ ਕਰਨਾ ਚਾਹਿਆ, ਪਰ ਚਲੋ ਐਡਮਿਨਿਸਟ੍ਰੇਸ਼ਨ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਨਾ ਤੁਸੀਂ ਇਹ ਕੰਮ ਨਾ ਕਰੋ, ਅਸੀਂ ਇਹਨਾਂ ਤੇ ਕਾਰਵਾਈ ਕਰਾਂਗੇ, ਰੋਕਾਂਗੇ, ਪਰ ਨਹੀਂ ਰੁਕੇ, ਕੱਲ ਫੇਰ ਕਰਕੇ ਗਏ ਆ। ਜਿਸ ਕਰਕੇ ਸਾਰੇ ਮੈਂ ਸਾਰੇ ਪਾਸਟਰਾਂ ਦੇ ਬਿਹਾਫ ਤੇ ਗੱਲ ਕਰ ਰਿਹਾ ਵਾਂ, ਐਜ਼ ਅ ਲੀਡਰ, ਉਹਨਾਂ ਦਾ ਲੀਡਰ ਹੋਣ ਕਰਕੇ। ਸਾਨੂੰ ਇਸ ਚੀਜ਼ ਦੀ ਬਹੁਤ ਪਰੇਸ਼ਾਨੀ ਆ। ਅਸੀਂ ਉਹਨਾਂ ਦਾ ਜਵਾਬ ਦੇ ਸਕਦੇ ਹਾਂ। ਅਸੀਂ ਇਕੱਲੇ ਜਲੰਧਰ ਤੇ ਨਹੀਂ, ਹਰ ਸ਼ਹਿਰ ਤੇ ਪੀਸੀ ਕਰ ਸਕਦੇ ਹਾਂ, ਰੈਲੀਆਂ ਕਰ ਸਕਦੇ ਹਾਂ, ਪਰ ਅਸੀਂ ਇਹ ਚਾਹੁੰਦੇ ਨਹੀਂ। ਸਾਨੂੰ ਉਮੀਦ ਆ ਕਿ ਮਿਨੋਰਟੀ ਕਮਿਸ਼ਨ ਔਰ ਐਡਮਿਨਿਸਟ੍ਰੇਸ਼ਨ ਸਾਨੂੰ ਇਨਸਾਫ ਦਿਵਾਏਗਾ। ਸੋ ਸਾਡੀ ਹੰਬਲ ਰਿਕੁਐਸਟ ਹੈ, ਇਹਦੇ ਤੇ ਦੇਖਿਆ ਜਾਏ।
ਇਦਾਂ ਵਾ ਜੀ, ਮੇਰੀ ਨਾ ਕੱਲ ਵੀ ਸੀਪੀ ਮੈਮ ਨਾਲ ਟੌਪਿਕ ਤੇ ਗੱਲ ਹੋਈ ਸੀ। ਕੱਲ ਮੈਨੂੰ ਪਤਾ ਲੱਗਾ ਸੀ ਵੀ ਉਹ ਬੰਦੇ ਕੋਈ ਰੋਡ ਮਾਰਕ ਵਗੈਰਾ ਕੱਢਣ ਲੱਗੇ ਆ। ਮੈਂ ਕਿਹਾ ਪ੍ਰਸ਼ਾਸਨ ਨੇ ਉਹਨਾਂ ਨੂੰ ਬੰਦ ਵੀ ਕਰਵਾਤਾ ਸੀ। ਪਰ ਅੱਜ ਮੈਂ ਮੀਟਿੰਗ ਤੋਂ ਬਾਅਦ ਫਿਰ ਮੈਂ ਮਿਲਣਾ ਵਾ ਮੈਡਮ ਨੂੰ ਤੇ ਇਹਨਾਂ ਦੇ ਉੱਪਰ ਜਿਹੜੀ ਕੋਈ ਬਣਦੀ ਕਾਨੂੰਨੀ ਕਾਰਵਾਈ ਹੈ, ਜ਼ਰੂਰ ਕੀਤੀ ਜਾਏਗੀ। ਇਹ ਕਦੇ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਵੀ ਕੋਈ ਮਸੀਹ ਭਾਈਚਾਰੇ ਦੇ ਖਿਲਾਫ ਕੋਈ ਟੀਕਾ ਟਿੱਪਣੀ ਕਰੇ ਜਾਂ ਮਿਨੋਰਟੀਜ਼ ਨੂੰ ਦਬਾਉਣ ਦਾ ਕੰਮ ਕਰੇ। ਜਿਹੜਾ ਕੋਈ ਇੱਦਾਂ ਦਾ ਕੰਮ ਕਰੇਗਾ, ਉਹ ਤੇ ਬਣਦੀ ਕਾਨੂੰਨੀ ਕਾਰਵਾਈ ਜ਼ਰੂਰ ਕੀਤੀ ਜਾਏਗੀ।
ਸਰ, ਇੱਕ ਮਿੰਟ, ਸਰ। ਮੈਡਮ।